ਸਾਡੇ ਨਾਲ ਜਿਹੜੇ ਮਿਊਜ਼ੀਸ਼ੀਅਨ ਸੀਗੇ, ਉਹ ਵਿਚਾਰੇ ਐਸੀ ਭਾਈਚਾਰੇ ਚੋਂ, ਗਰੀਬ ਭਾਈਚਾਰੇ 'ਚ।
ਜੀ, ਉਹ ਕਿਹੜਾ ਕੋਈ ਪੈਲੀ ਬੰਨਾ ਹੁੰਦਾ ਸੀ ਨਾ ਉਦੋਂ, ਰ- ਪੜ੍ਹਾਈ ਘੱਟ ਸੀ।
ਤਾਂ ਮੇਰਾ ਮਤਲਬ ਹੈ ਹੁਣ ਸਮਾਂ ਬਦਲ ਗਿਆ, ਵਕਤ ਬਦਲ ਗਿਆ।
ਹੂੰ ਹੁਣ ਤੇ ਕਬਜ਼ਾ ਹੀ ਜੱਟਾਂ ਦਾ ਹੋ ਗਿਆ ਇਸ ਗਾਇਕੀ ਦੇ ਵਿੱਚ,
ਚਲੋ ਬਿਲਕੁਲ ਸਹੀ ਗੱਲ ਹੈ। ਅੱਜ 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 ਜੋ sidhu moosewala ਨੇ ਪੰਜਾਬ ਦਾ ਨਾਮ ਦੁਨੀਆ 'ਚ ਕੀਤਾ, ਅੱਜ ਤੱਕ ਕਿਸੇ ਨੇ ਵੀ ਨਹੀਂ ਕੀਤਾ, ਕਿਸੇ ਗਾਉਣ ਵਾਲੇ ਨੇ ਨਹੀਂ ਕੀਤਾ।
ਕੁੜੀਆਂ ਵੀ। ਹਾਂ ਜੀ ਜੀ, ਨਹੀਂ ਕੀਤਾ। ਹੂੰ
ਗਾਉਣ ਵਾਲੇ ਤਾਂ ਸਾਡੇ ਬਹੁਤ ਅੱਛੇ ਅੱਛੇ ਨੇ, ਗੁਰਦਾਸ ਮਾਨ ਜੀ ਨੇ, ਬੱਬੂ ਮਾਨ ਜੀ ਨੇ, ਯਮਲਾ ਜੀ ਹੈਗੇ ਸੀਗੇ, ਹਰਚਰਨ ਗਰੇਵਾਲ ਸੀਗਾ, ਪਰ ਜੋ sidhu moosewala ਨੇ ਇਸ ਪੱਗ ਨੂੰ ਦੁਨੀਆ ਦੇ ਵਿੱਚ ਮਸ਼ਹੂਰ ਕੀਤਾ, ਕਿਉਂਕਿ ਮੈਨੂੰ ਇਸ ਕਰਕੇ ਪਤਾ ਹੈ ਬਈ ਜਦੋਂ ਉਹਦੀ ਅਸੈਸੀਨੇਸ਼ਨ ਹੋਇਆ ਨਾ, ਮੈਂ ਮੋਬਾਇਲ 'ਤੇ ਗੋਰੇ ਔਰ ਕਾਲੇ ਰੋਂਦੇ ਦੇਖੇ ਨੇ।
ਹੂੰ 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 ਬਿਲਕੁਲ ਸੱਚਾਈ ਹੈ।
ਫਿਰ ਮੈਂ ਸੋਚਿਆ, ਮੈਂ ਯਾਰ ਇਸ ਬੱਚੇ ਨੇ ਪੰਜਾਬ ਦਾ ਨਾਂ ਸਾਰੀ ਦੁਨੀਆ 'ਚ ਬੁਲੰਦ ਕੀਤਾ।
ਹੂੰ ਇਹ ਤਾਂ ਹੈ ਜੀ, ਬਹੁਤ ਵੱਡਾ ਘਾਟਾ ਸਾਨੂੰ ਪਿਆ ਜੀ।
ਬਸ ਕੀ ਦੱਸੀਏ।
ਉਹ ਘਾਟਾ ਤੇ ਉਦੋਂ ਅਹ, ਚਮਕੀਲਾ ਸਾਹਿਬ ਦਾ ਵੀ ਪਿਆ ਸੀ ਜੀ, ਘਾਟਾ ਤੇ ਚਮਕੀਲਾ ਸਾਹਿਬ ਦਾ ਵੀ ਪਿਆ।
ਹਾਂਜੀ ਹਾਂ, ਚਮਕੀਲਾ, ਹਾਂ ਬਿਲਕੁਲ ਪਿਆ ਸੀ, ਬਿਲਕੁਲ ਪਿਆ ਸੀਗਾ। ਔਰ ਉਸ ਉਹਨੂੰ ਗਾਉਂਦੇ ਨੂੰ ਸਿਰਫ ਤਿੰਨ ਚਾਰ ਸਾਲ ਹੋਏ ਸੀਗੇ, ਹਾਲੇ ਹੋਰ ਬਹੁਤ ਬੜੀਆਂ ਸੰਭਾਵਨਾਵਾਂ ਸੀਗੀਆਂ ਜਿਹੜੇ ਉਹ ਕੱਚ ਕਰ ਸਕਦਾ ਸੀ। ਜਦੋਂ ਉਹਨੇ ਗੀਤ ਗਾਇਆ, ਚਲੋ ਗੀਤ ਤਾਂ ਦੋ ਗਾਣੇ ਗਾਉਂਦੇ ਨੇ ਲੋਕੀ, ਉਹਨੇ ਵੀ ਗਾਏ ਨੇ, ਹੂੰ ਪਰ ਜਦੋਂ ਉਹਨੇ ਗਾਇਆ ਨਾ, ਸਾਥੋਂ ਬਾਬਾ ਖੋਹ ਲਿਆ ਸਾਡਾ ਨਨਕਾਣਾ, ਲੋਕ ਖੜ੍ਹ ਕੇ ਸੁਣਦੇ ਸੀਗੇ ਵੀ ਕੈਸੀ ਬਾਤ ਹੈ।
ਹਾਂ ਹਾਂ ਜੀ ਜੀ, ਜਾਂ ਤਾਰਿਆਂ ਦੀ ਲੋਏ ਲੋਏ ਹੂੰ ਤਲਵਾਰ ਨੂੰ ਮੈਂ ਕਲਗੀਧਰ।
ਹਾਂ, ਇਹ ਤਲਵਾਰ ਮੈਂ ਕਲਗੀਧਰ ਦੀ ਹੈ। ਮੇਰਾ ਮਤਲਬ ਹੈ ਬਈ ਜਿਹੜੇ ਬੰਦੇ ਸਾਥੋਂ ਅਣਹੋਣੀ ਮੌਤ ਦੇ ਵਿੱਚ ਵਿੱਚ ਵਿਛੜਦੇ ਨੇ, ਉਹ ਘਾਟਾ ਜਿਹੜਾ ਹੈ ਨਾ, ਇਹ ਸੰਗੀਤਕ ਪਰਿਵਾਰ ਨੂੰ ਤਾਂ ਹੈ, ਹੈ ਜੀ, ਸੱਭਿਆਚਾਰ ਨੂੰ ਵੀ ਹੈ, ਅਤੇ ਆਮ ਲੋਕੀ ਜਿਹੜੇ ਸਰੋਤੇ ਨੇ, ਹੈ ਜੀ, ਉਹ ਸਮਾਜ ਨੂੰ ਵੀ ਹੈਗਾ ਘਾਟਾ। ਹੋਰ ਪਤਾ ਨਹੀਂ ਉਹਨੇ ਕੀ ਕਰਨਾ ਸੀ, ਕੀ ਨਹੀਂ ਕਰਨਾ ਸੀ।
ਅੱਛਾ, ਅੱਜ ਕੱਲ੍ਹ ਚਲੋ ਅ, ਉਹ ਜਿੱਥੇ ਵੀ ਉਹ ਪਰਮਾਤਮਾ ਉਹਨਾਂ ਦੀ ਰੂਹ ਨੂੰ ਆਪਣੇ ਨਿਵਾਸ 'ਚ ਥਾਂ ਬਖਸ਼ੇ। ਹੁਣ ਦਲਜੀਤ ਨੇ ਵੀ ਤਾਂ ਪੱਗ ਦੀ ਬਹੁਤ ਸ਼ਾਨ ਕਰਤੀ ਪੰਜਾਬ ਦੇ ਪੰਜਾਬੀਆਂ ਦੇ।
ਹਾਂ, ਇਹ ਇਹ ਹੁਣ ਹੋਈ ਆ।
ਹੂੰ ਇਹ ਹੁਣ ਹੋਈ ਨੇ ਬਹੁਤ। ਅੱਛਾ, ਮੇਰੀ ਗੱਲ ਉਹ ਚਿੱਠੀਆਂ ਤੋਂ ਸੀ, ਫਿਰ ਚਿੱਠੀਆਂ ਸਾਂਭ ਕੇ ਵੀ ਰੱਖੀਆਂ ਜੀ?
ਕਿੱਥੇ ਮੇਰੇ ਕੋਲੇ ਤਾਂ ਨਾ, ਸਾਡੇ ਕੋਲੇ ਨਾ ਇੱਕ ਰਿਕਾਰਡ ਭੇਜ ਦਿੰਦੇ ਸੀ ਕੰਪਨੀ ਵਾਲੇ, ਜਿਹੜਾ ਸਾਡਾ ਰਿਕਾਰਡ ਆ ਜਾਂਦਾ ਸੀ ਨਾ, ਉੱਥੋਂ ਉਹ ਉਹਨੂੰ ਪੈਕ ਕਰਕੇ ਭੇਜ ਦਿੰਦੇ ਹੁੰਦੇ ਸੀ।
ਅੱਛਾ ਜੀ।
ਮੇਰੇ ਕੋਲ ਤਾਂ ਉਹ ਵੀ ਕੋਈ ਨਹੀਂ ਹੈਗਾ।
ਓਏ ਹੋਏ।
ਉਹ ਜਿਹਨੇ ਆਉਣਾ, ਅੱਛਾ ਨਵਾਂ ਰਿਕਾਰਡ ਆਇਆ ਹੋਇਆ, ਉਹਨੇ ਚੱਕ ਕੇ ਲੈ ਜਾਣਾ। ਹਾਂਜੀ, ਮੇਰੇ ਕੋਲੇ ਨਾ ਤਾਂ ਇੰਨਾ ਵਕਤ ਸੀਗਾ ਵੀ ਮੈਂ ਉਹਨੂੰ ਕਹੀ ਜਾਵਾਂ ਮੈਂ, ਕਿਉਂਕਿ ਅਸੀਂ ਬਹੁਤ ਹੀ ਸਸਤੇ ਕਲਾਕਾਰ ਸੀਗੇ। ਦਿਹਾੜੀ 'ਚ ਦੋ ਜਾਂ ਤਿੰਨ, ਦੋ ਜਾਂ ਤਿੰਨ ਪ੍ਰੋਗਰਾਮ ਕਰਕੇ ਹੀ ਗੁਜ਼ਾਰਾ ਹੁੰਦਾ ਸੀਗਾ।
ਹੂੰ
ਹਾਂਜੀ, ਇਸ ਕਰਕੇ ਤੜਕੇ ਸਵੇਰੇ ਹੀ ਨਿਕਲ ਜਾਂਦੇ ਸੀਗੇ, ਰਾਤ ਨੂੰ ਲੇਟ ਹੁੰਦੇ ਸੀਗੇ। ਹਾਂਜੀ, ਆਪਣੇ ਗਲੇ ਖਰਾਬ ਕਰ ਲਏ ਸੀ ਇੰਨਾ ਕੰਮ ਕਰਕੇ। ਜੇ ਇੰਨਾ ਕੰਮ ਨਾ ਕਰਦੇ, ਥੋੜ੍ਹਾ ਕਰਦੇ, ਤਾਂ ਸ਼ਾਇਦ ਗਲੇ ਹੁਣ ਤੱਕ ਵੀ ਉਹੋ ਜਿਹੇ ਹੀ ਰਹਿੰਦੇ ਜਿਹੋ ਜਿਹੇ ਸ਼ੁਰੂ 'ਚ ਸੀਗੇ।
ਸ਼ੁਰੂ ਚ ਮਤਲਬ ਇਹ ਜਿਹੜਾ ਗਲਾ ਹੁਣ ਅੱਜ ਸੁਣਿਆ ਸੀ, ਇਸ ਤੋਂ ਪਹਿਲੇ ਜਿਹੜਾ ਗਲਾ ਸੀ ਉਹ ਦਮ ਹੈ ਸੀ, ਹੁਣ ਗਲਾ ਬੈਠ ਗਿਆ। ਉਹ ਤਾਂ ਤੁਹਾਨੂੰ ਲੱਗਦਾ, ਸਾਨੂੰ ਨਹੀਂ ਲੱਗਦਾ ਬੈਠਾ ਹੈਗਾ।
ਦੇਖੋ ਮੇਰੀ ਗੱਲ ਨਹੀਂ, ਉਹ ਠੀਕ ਹੈ ਮੈਂ ਮੰਨਦਾ, ਪਰ ਗਾਉਣ ਵਿੱਚ ਉਹ ਗੱਲ ਨਹੀਂ ਰਹਿੰਦੀ ਜਿਹੜੀ ਉਸ ਵੇਲੇ ਹੁੰਦੀ ਆ।
ਮਤਲਬ ਕਾਫੀ ਉੱਚਾ ਸਕੇਲ ਚ ਗਾਉਂਦੇ ਰਹੇ ਤੁਸੀਂ?
ਉੱਚੇ ਸਕੇਲ 'ਚ ਵੀ ਗਾਉਂਦਾ ਰਿਹਾ, ਗਲੇ 'ਚ ਹਰਕਤ ਬਹੁਤ ਹੁੰਦੀ ਹੈ ਉਸ ਵੇਲੇ।
ਅੱਛਾ, ਗਲੇ 'ਚ ਹਰਕਤ ਬਹੁਤ ਹੁੰਦੀ। ਜੀ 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 ਜੀ।
ਜੋ ਚਾਹੁੰਦੇ ਹੋ ਉਹ ਕਰ ਸਕਦੇ ਹੋ। ਉਸ ਤੋਂ ਮਗਰੋਂ ਗਾ ਗਾ ਕੇ ਗਾ ਗਾ ਕੇ ਨਾ ਕੁਝ ਤਾਂ ਜਿਹੜੇ ਵੋਕਲ ਕਾਰਡ ਨੇ ਨਾ, ਇਹ ਕੱਸ ਜਾਂਦੇ ਨੇ, ਅਤੇ ਕਈਆਂ ਦੇ ਵੋਕਲ ਕਾਰਡ ਦੇ ਵਿੱਚ ਤਾਂ ਉਹ ਤੇ ਮੱਸੇ ਜਿਹੇ ਹੁੰਦੇ ਨੇ ਨਾ, ਉਹ ਬਣ ਜਾਂਦੇ ਨੇ ਔਰ ਆਵਾਜ਼ ਘੱਗੀ ਹੋ ਜਾਂਦੀ ਹੈ।
ਹਾਂਜੀ। ਅੱਛਾ।
ਉਹ ਐਸਾ।
ਤੇ ਉਹ ਜਿਹੜੀਆਂ ਜਿਹੜੀਆਂ ਸਰੋਤਿਆਂ ਦੀਆਂ ਚਿੱਠੀਆਂ ਆਉਂਦੀਆਂ ਸੀ, ਉਹ ਸਾਰੀਆਂ ਪੜ੍ਹਦੇ ਹੁੰਦੇ ਸੀ?
ਹਾਂਜੀ, ਹਾਂ, ਤਕਰੀਬਨ। ਉਹ ਤਾਂ ਉਦੋਂ ਪਤਾ ਪੜ੍ਹ ਉਹਦੇ 'ਚ ਕੀ ਹੈ, ਚਿੱਠੀ ਫੜ ਲੈਣੀ, ਜਾਂਦੇ ਹੋਏ ਪੜ੍ਹੀ ਜਾਣਾ, ਪੜ੍ਹ ਲੈਣੀ।
ਵਾਹ ਜੀ ਵਾਹ। ਹੂੰ।
ਹਾਂਜੀ।
ਸਾਰੇ ਤਰ੍ਹਾਂ ਦੇ ਲੋਕਾਂ ਦੇ, ਬੀਬੀਆਂ ਦੀ ਵੀ ਆ ਜਾਂਦੀਆਂ ਚਿੱਠੀਆਂ? ਦੱਸ ਦਿਓ।
ਖੈਰ ਕਿਆ ਗੱਲ ਇਹ ਹੈ ਵੀ ਉਦੋਂ ਬੀਬੀਆਂ ਦੀ ਪੜ੍ਹਾਈ ਬਹੁਤ ਘੱਟ ਹੁੰਦੀ ਸੀ, ਪਰ ਮੈਨੂੰ ਇੰਨਾ ਪਤਾ ਹੈ ਵੀ ਬਹੁਤ ਸਾਰੀਆਂ ਕੁੜੀਆਂ ਨੇ।
ਹਾਂ।
ਹੂੰ ਹੁਣੇ ਪੰਜ ਚਾਰ ਸਾਲ ਤੋਂ ਪਹਿਲਾਂ ਦੀ ਗੱਲ ਦੱਸਦਾ।
ਅੱਛਾ ਜੀ।
ਹਾਂ, ਮੈਂ ਉਦੋਂ ਐਮ ਐਲ ਏ ਬਣ ਗਿਆ।
ਹੂੰ।
ਮੈਂ ਚੰਡੀਗੜ੍ਹ ਆਪਣੀ ਕਾਰ 'ਚ ਬੈਠਣ ਲੱਗਿਆ, ਇੱਕ ਲੜਕੀ ਭੱਜ ਕੇ ਮੇਰੇ ਕੋਲ ਆਈ ਨਾ, ਹੈਂ, ਹਾਲਾਂਕਿ ਉਹ ਕਾਲਜ 'ਚੋਂ ਆਈ, ਕਾਲਜ 'ਚੋਂ ਆਈ ਸੀ ਜਾਂ ਕੋਈ ਟੀਚਰ ਸੀਗੇ।
ਹੂੰ। ਅੱਛਾ ਜੀ।
ਕਹਿੰਦੀ ਪਲੀਜ਼ ਵਨ ਫੋਟੋ। ਹਾਂਜੀ, ਮੈਂ ਕਿਹਾ ਜੀ ਖਿਲਾ ਚਲੋ, ਮੇਰੇ ਹਸਬੈਂਡ ਤੁਹਾਨੂੰ ਬਹੁਤ ਲਾਈਕ ਕਰਦੇ ਨੇ। ਉਹ ਫੋਟੋ ਖਿਚਾ ਕੇ ਚਲੀ ਗਈ। ਮਤਲਬ ਦੇਖੋ, ਹੁਣ ਅੱਗੇ ਨਾਲੋਂ ਜਿਹੜਾ ਜ਼ਮਾਨਾ ਨਾ, ਉਹ ਭੁੱਲਰ ਸਾਹਿਬ ਬਹੁਤ ਐਡਵਾਂਸ ਹੋਇਆ ਹੋਇਆ।
ਹੂੰ। ਜੀ ਜੀ।
ਅੱਗੇ ਐਸਾ ਕੁਝ ਕਰ ਨਹੀਂ ਸੀ ਸਕਦੇ।
ਬਿਲਕੁਲ ਬਿਲਕੁਲ। ਹਾਂ, ਉਹ ਚਿੱਠੀਆਂ ਉਦੋਂ ਦੇ ਕਈ ਇਹ ਵੀ ਸਰੋਤੇ ਲਿਖੇ ਵੀ ਸਾਨੂੰ ਚਿੱਠੀ ਦਾ ਜਵਾਬ ਵੀ ਆ ਜੇ, ਪਰ ਟਾਈਮ ਨਹੀਂ ਹੁੰਦਾ ਹੋਣਾ ਤੁਹਾਡੇ।
ਨਾ ਨਾ ਨਾ,
ਹੂੰ। ਪੜ੍ਹੇ ਦੇ ਆਪਾਂ ਘੱਟ ਹੀ ਜਮਾਤਾਂ ਨਾ ਜੀ,
ਮੈਂ ਸਾਰੀਆਂ ਚਾਰ ਜਮਾਤਾਂ ਪੜ੍ਹਿਆ ਹੋਇਆ।
ਪਰ ਚਾਰ ਜਮਾਤਾਂ ਮੈਨੂੰ ਲੱਗਦਾ ਐਮ ਏ ਵਾਲਿਆਂ ਤੋਂ ਘੀਸੀਆਂ ਕਰਾ ਦਿੰਦੇ ਤੁਸੀਂ।
ਨਹੀਂ ਨਹੀਂ, ਇਹ ਗੱਲ ਨਹੀਂ ਹੈ ਤਾਂ ਨਹੀਂ। ਚਲੋ, ਪਤਾ ਕੀ ਗੱਲ ਹੈ, ਮੇਰੀ ਸੁਸਾਇਟੀ ਬਹੁਤ ਅੱਛੇ ਲੋਕਾਂ ਨਾਲ ਰਹੀ ਹੈ, ਬਹੁਤ ਅੱਛੇ।
ਹਾਂ। ਜੀ ਜੀ
ਮੈਂ ਆਪ ਜੀ ਨਾਲ ਗੱਲ ਕੀਤੀ ਨਾ, ਪੋ ਰਿੱਧੀ ਮਾਸ ਖਾਧੀ, ਮਾਂ ਖਾਧੀ, ਉਹ ਪੋ ਰਿੱਧਾ ਮਾਸ ਖਾਧਾ ਮਾਂ ਖਾਧਾ, ਇਹ ਇੱਕ ਕਿਤਾਬ ਗੁਰਬਚਨ ਭੁੱਲਰ ਜੀ ਉਹਨਾਂ,
ਜੀ। ਹਾਂ, ਮੈਂ ਤੁਸੀਂ ਰਾਤੀ ਜੇ ਮੈਂ ਗੱਲ ਹੋਈ, ਮੈਨੂੰ ਕਿਤਾਬ ਜ਼ਰੂਰ ਦਿਓ ਨਾ। ਨਹੀਂ, ਮੈਂ ਲੈ ਵੀ ਲਵਾਂਗਾ ਕਿਤਾਬ, ਹਨਾ ਜੀ।
ਹਾਂਜੀ, ਉਹ ਮੈਨੂੰ ਉਹਨਾਂ ਨੇ ਭੇਜੀ ਹੈ।
ਅੱਛਾ
ਹਾਂਜੀ, ਅਤੇ ਮੈਂ ਮਹਿਸੂਸ ਕੀਤਾ ਬਈ ਪੜ੍ਹਨਾ ਚਾਹੀਦਾ ਬੰਦੇ ਨੂੰ ਬਹੁਤ ਜ਼ਿਆਦਾ। ਜਦ ਤੁਸੀਂ ਪੜ੍ਹਦੇ ਹੋ ਨਾ, ਉਹਦੇ ਵਿੱਚ ਅਕਲ ਬੜੀ ਹੈ, ਉਹਦੇ ਸੁਜੈਸ਼ਨਸ ਬੜੀਆਂ ਨੇ। ਉਹਦੇ ਵਿੱਚ ਮੈਂ ਸਮਝਦਾ ਤੁਹਾਨੂੰ ਬੋਲੀ 'ਤੇ ਵੀ ਕਈ ਵਾਰੀ ਮੁਹਾਰਤ ਹੋ ਜਾਂਦੀ ਹੈ। ਮੈਂ ਪਹਿਲਾਂ ਪਹਿਲਾਂ ਜਦੋਂ ਮੈਂ ਪਬਲਿਕ ਰਿਲੇਸ਼ਨ 'ਚ ਸੀਗਾ, ਗਾਉਂਦਾ ਘੱਟ ਹੁੰਦਾ ਸੀਗਾ, ਹੂੰ ਉਦੋਂ ਮੈਂ ਜਸਵੰਤ ਸਿੰਘ ਕੰਵਲ ਜੀ ਦੇ, ਨਾਨਕ ਨਾਨਕ ਸਿੰਘ ਜੀ ਦੇ, ਹਾਂਜੀ, ਇਹਨਾਂ ਲੋਕਾਂ ਜਿਵੇਂ ਸਿਵਲ ਲਾਈਨ ਹੋਇਆ, ਪਾਲੀ ਹੋਇਆ, ਪੂਰਨਮਾਸ਼ੀ ਹੋਇਆ, ਇਹ ਇਹ ਨਾਵਲ ਪੜ੍ਹਦਾ ਸੀਗਾ।
ਜੀ।
ਉਦੋਂ ਮੈਨੂੰ ਪੰਜਾਬੀ ਦੀ ਸਮਝ ਆਉਣ ਲੱਗੀ ਹੈ। ਅਦਰਵਾਈਜ਼ ਜਦੋਂ ਮੈਂ ਦਸ ਕੁ ਸਾਲ ਦਾ ਬਾਹਰ ਨਿਕਲ ਗਿਆ ਸੀ ਘਰੋਂ, ਹਾਂਜੀ, ਅਤੇ ਉਹ ਜਿਹੜੀ ਮੰਡਲੀ ਸੀਗੀ, ਨਾਟਕ ਮੰਡਲੀ, ਉਹ ਸਾਰੇ ਯੂਪੀ ਦੇ ਲੋਕ ਸੀਗੇ।
ਹੂੰ ਜੀ। ਅੱਛਾ ਜੀ।
ਉਹ ਹਿੰਦੀ ਬੋਲਦੇ ਸੀ ਸਾਰਾ ਦਿਨ, ਮੈਂ ਵੀ ਉਹਨਾਂ ਦੇ ਨਾਲ ਹਿੰਦੀ ਬੋਲਦਾ ਸੀ। ਜਿਹੜੇ ਡਰਾਮੇ ਖੇਡਦੇ ਸੀਗੇ ਉਹ ਵੀ ਉਰਦੂ ਹਿੰਦੀ ਦੇ ਹੁੰਦੇ ਸੀਗੇ। ਲੈਲਾ ਮਜਨੂੰ ਸਾਰਾ ਉਰਦੂ ਦਾ ਡਰਾਮਾ ਸੀਗਾ, ਸ਼ੀਰੀਂ ਫਰਹਾਦ ਸਾਰਾ ਉਰਦੂ ਦਾ ਡਰਾਮਾ ਸੀਗਾ। ਹਾਂਜੀ, ਉਹ 'ਚ ਉਚਾਰਨ ਜਿਹੜਾ ਸੀਗਾ, ਹਾਂਜੀ, ਉਹ ਸ਼ੁੱਧ ਕਰਕੇ। ਇੱਕ ਵਾਰੀ ਦੀ ਗੱਲ ਤੁਹਾਨੂੰ ਦੱਸਦਾ, ਅਸੀਂ ਅੰਬਾਲੇ ਡਰਾਮਾ ਕਰ ਰਹੇ ਸੀਗੇ।
ਜੀ।
ਅੰਬਾਲੇ ਦੇ ਤਿੰਨ ਚਾਰ ਬੰਦੇ ਬਹੁਤ ਸ਼ਾਹੂਕਾਰ ਜਿਹੇ ਬੰਦੇ, ਉਹ ਸਾਡੇ ਮੈਨੇਜਰ ਕੋਲੇ ਆ ਗਏ। ਸਪਰੂ ਸਾਹਿਬ ਸੀਗੇ ਸਾਡੇ ਮੈਨੇਜਰ। ਉਹ ਕਹਿੰਦੇ ਜਿਹੜਾ ਤੁਹਾਡੇ ਨਾਲ ਮੁੰਡਾ ਹੈ ਨਾ ਛੋਟਾ ਜਿਹਾ ਗਾਉਂਦਾ, ਹੂੰ,
ਜੀ,
ਅਤੇ ਅਸੀਂ ਇੱਕ ਦਿਨ ਵਾਸਤੇ ਉਹਨੂੰ ਚਾਹੁੰਦੇ ਹਾਂ, ਅਸੀਂ ਲੈਲਾ ਮਜਨੂੰ ਡਰਾਮਾ ਕਰਨਾ, ਉਹ ਕੈਸ਼ ਕੈਸ਼ ਦਾ ਉਹ ਮਜਨੂੰ ਦਾ ਨਾਂ ਕੈਸ਼ ਹੁੰਦਾ ਵੀ ਕੈਸ਼ ਦਾ ਉਹ ਰੋਲ ਕਰੂਗਾ।
ਜੀ,
ਉਹ ਕਹਿੰਦੇ ਮੈਂ ਬੁਲਾ ਦਿੰਦਾ। ਮੈਨੂੰ ਬੁਲਾਇਆ, ਉਰੇ ਆ, ਤੂੰ ਕੈਸ਼ ਦਾ ਰੋਲ ਕਰ ਸਕਦਾ? ਮੈਂ ਕਿਹਾ ਜ਼ਰੂਰ। ਜਦੋਂ ਮੈਂ ਜ਼ਰੂਰ ਕਿਹਾ ਨਾ,
ਤੇ ਪੈਰ 'ਚ ਬਿੰਦੀ।
ਉਹ ਤਿੰਨੇ ਜਣੇ ਇੱਕ ਦੂਜੇ ਮੂਹਰੇ ਦੇਖਣ ਲੱਗ ਗਏ।
ਅੱਛਾ ਜੀ,
ਹੈਂ ਜੀ, ਦੇਖ ਕੇ ਉਹਨਾਂ ਨੇ ਹੌਲੀ ਦੇ ਕੇ, ਅੱਛਾ ਜੀ ਮੈਨੇਜਰ ਸਾਹਿਬ, ਉਹ ਵਿਚਾਰੇ ਚਲੇ ਗਏ। ਮੈਂ ਕਿਹਾ ਜੀ ਕੀ ਹੋਇਆ, ਇਹ ਕਾਹਦੇ ਵਾਸਤੇ? ਕਹਿੰਦੇ ਤੈਨੂੰ ਲੈਣ ਆਏ ਸੀਗੇ, ਹੈਂ ਗਧੇ, ਤੈਨੂੰ ਬੋਲਣਾ ਨਹੀਂ ਆਉਂਦਾ। ਮੈਂ ਜੀ ਮੈਂ ਬੋਲੀ ਤਾਂ ਜਾਂਦਾ। ਕਹਿੰਦੇ ਨਹੀਂ, ਸ਼ੁੱਧ ਨਹੀਂ ਬੋਲਣਾ ਆਉਂਦਾ। ਮੈਂ ਕਿਹਾ ਜੀ ਉਹ ਕੀ ਹੁੰਦਾ, ਸ਼ੁੱਧ ਕੀ ਹੁੰਦਾ? ਤੂੰ ਜ਼ਰੂਰ ਨੂੰ ਜ਼ਰੂਰ ਕਹੀ ਜਾਂਦਾ।
ਜ਼ਰੂਰ ਕਹੀ।
ਭੁੱਲਰ ਸਾਹਿਬ, ਮੈਂ ਉਦੋਂ ਹੀ ਸਿੱਖ ਲਿਆ। ਮੈਂ ਉਦੋਂ ਉਰਦੂ ਦਾ ਅਖਬਾਰ ਲੈ ਕੇ ਪੜ੍ਹਨ ਲੱਗ ਗਿਆ ਕਿ ਪਹਿਲਾਂ ਕਾਇਦਾ ਪੜ੍ਹਿਆ, ਹੁਣ ਸੀਨ ਸ਼ੀਨ ਸਵਾਦ ਸਵਾਦ ਮਤਲਬ ਇੱਕ ਸਾਹ ਦੇ ਨਾਲ ਕਿੰਨੇ ਲਫ਼ਜ਼ ਆਉਂਦੇ ਨੇ
ਅੱਛਾ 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 ਜੀ ਜੀ, ਸਵਾਦ ਕਿੰਨੇ ਲਫ਼ਜ਼ ਹੁੰਦੇ ਆ, ਪੈਰ 'ਚ ਬਿੰਦੀ ਪਾਉਣੀ ਕਿ ਨਹੀਂ ਪਾਉਣੀ ਹੈਗੀ,
ਨਾ ਪੜ੍ਹੇ ਨਹੀਂ। ਪੈਰ 'ਚ ਵੀ ਜਿਹੜੇ ਅੱਜ ਮਾਫ ਕਰਨਾ ਕੋਈ ਟੀਚਰ ਮੇਰੇ ਗਲ ਨਾ ਪੈ ਜਾਵੇ, ਉਹ ਪੈਂਤੀ ਪੜ੍ਹਾਉਣ ਤੋਂ ਮਗਰੋਂ ਸੱਸਾ ਗੱਗਾ ਸੱਜਾ ਫੱਫਾ, ਸੱਸੇ ਦੇ ਪੈਰ 'ਚ ਬਿੰਦੀ, ਗੱਗੇ ਦੇ ਪੈਰ 'ਚ ਬਿੰਦੀ, ਉਹਦਾ ਉਚਾਰਨ ਨਹੀਂ ਦੱਸਦੇ
ਉਚਾਰ ਨਹੀਂ ਦੱਸਦੇ ਨਾ। ਹੂੰ
ਵੀ ਸੱਸੇ ਦੇ ਪੈਰ 'ਚ ਬਿੰਦੀ ਪਈ ਤਾਂ ਸ਼ਾਹ ਹੁੰਦਾ, ਜੱਜੇ ਦੇ ਪੈਰ 'ਚ ਬਿੰਦੀ ਪਈ ਤਾਂ ਜ਼ਾ ਹੁੰਦਾ, ਫੱਫੇ ਦੇ ਪੈਰ 'ਚ ਤੇ ਫਾ ਹੁੰਦਾ।
ਜਾਂ
ਹੈ ਜੀ, ਉਹ ਫੁੱਫੜ ਵਾਲਾ ਫੱਫਾ ਦੱਸਦੇ ਨੇ, ਫਾਇਦੇ ਵਾਲਾ ਫੱਫਾ।
ਅੱਛਾ ਦੇਖੋ, ਜਦੋਂ ਤੁਸੀਂ ਪੈਰ 'ਚ ਬਿੰਦੀ ਪੜ੍ਹਦੇ ਹੋ ਨਾ, ਤੁਹਾਡੀ ਜਿਹੜੀ ਜ਼ਬਾਨ ਆ ਉਹ ਆਪ ਹੀ ਤਾਲੂ ਨਾਲ ਲੱਗ ਜਾਂਦੀ ਹੈਗੀ।
ਬਿਲਕੁਲ ਜੀ, ਪਰ ਆਪ ਤਾਂ ਤਾਂ ਲੱਗੂਗੀ ਜੇ ਕਿਸੇ ਨੇ ਦੱਸਿਆ ਹੋਊਗਾ।
ਹੂੰ ਕਿਹਨੇ ਦੱਸਿਆ ਹੋਊਗਾ ਨੇ?
ਹੁਣ ਮੈਂ ਦੱਸਿਆ ਨਾ, ਫੁੱਫੜ ਦਾ ਫੱਫਾ ਹੁੰਦਾ, ਫਾਇਦੇ ਦਾ ਉਹ ਫੇ ਹੁੰਦਾ, ਅਲ ਜੀਨ ਚ ਹੇ ਫੇ,
ਹੂੰ ਆ ਫਿਰ ਹੂੰ
ਹੈ ਜੀ, ਉਹ ਫੇ ਹੁੰਦਾ। ਇਸ ਉਹ ਵੀ ਫਾਇਦਾ ਹੀ ਕਹਿੰਦੇ ਨੇ, welcome ਨੂੰ welcome ਕਹੀ ਜਾਂਦੇ ਨੇ। ਨਹੀਂ,
ਅੱਛਾ, ਤੁਸੀਂ ਇੰਗਲਿਸ਼ ਵੀ ਕਾਫੀ ਸਿੱਖ ਲਈ ਹੋਣਾ ਨਾ ਜੀ?
ਤੁਹਾਡੇ ਵਰਗੇ ਲੋਕਾਂ ਨਾਲ ਜਦ ਸੁਸਾਇਟੀ 'ਚ ਬੈਠੀ ਦਾ ਹੈ ਜੀ, ਤਾਂ ਸੁਣ ਸੁਣ ਕੇ ਆ ਜਾਂਦਾ ਹੈ ਜਾਂ ਕੁਛ
ਹਾਂ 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 ਹਿੰਦੀ ਚ ਮਾਰ ਖਾ ਜਾਂਦੇ ਹੈਗੇ। ਤੁਹਾਡੀ ਸੁਮਿਤਰਾ ਮਹਾਜਨ ਨਾਲ ਬੜੀ ਹਿੰਦੀ ਨਾ, ਉਹ ਬੜੀ ਫਿੱਟ ਹੋ ਗਈ ਸੀ।
ਨਹੀਂ। ਸੁਮਿਤਰਾ ਮਹਾਜਨ ਨਹੀਂ ਲੇਖੀ
ਹੂੰ ਮੀਨਾਕਸ਼ੀ ਲੇਖੀ ਬੈਠੀ ਸੀ, ਉਹ ਬੜੀ ਹਿੰਦੀ ਹਿੱਟ ਹੋ ਗਈ ਹੈ ਨਾ।
ਹਾਂ, ਉਹ ਹਾਲਾਂਕਿ ਪੰਜਾਬੀ ਕੁੜੀ ਆ ਉਹ।
ਆ ਪੰਜਾਬੀ ਕੁੜੀਆਂ ਜੀ। ਹਾਂਜੀ।
ਫਿਰ ਉਹਨੇ ਕਿਹਾ ਵੀ, ਕਹਿੰਦੀ ਮੈਂ ਤਾਂ ਸਮਝਤੀ ਹੂੰ, ਇਹ ਨਹੀਂ ਸਮਝਦੇ, ਇਨਕੋ ਸਮਝਾਓ। ਮੈਂ ਚੰਗਾ, ਮੈਂ ਗੇਅਰ ਬਦਲ ਦੇ, ਮੈਨੂੰ ਕੀ।
ਨਹੀਂ, ਪਤਾ ਕੀ ਗੱਲ ਸੀ ਭੁੱਲਰ ਸਾਹਿਬ, ਉੱਥੇ ਪੋਜੀਸ਼ਨ ਇਹ ਸੀ ਬਈ ਮੈਂ ਪੰਜਾਬ 'ਚੋਂ ਚੁਣ ਕੇ ਗਿਆ, ਮੇਰਾ ਹਲਕਾ ਪੇਂਡੂ ਹੈ,
ਹਾਂਜੀ, ਵਾ ਫਰੀਦਕੋਟ
ਜਿਹੜੀ ਮੈਂ ਗੱਲ ਕਹਾਂ ਉਹ ਮੇਰੀ ਗੱਲ ਨੂੰ ਮੇਰੇ
ਹਲਕੇ ਦੇ ਲੋਕਾਂ ਤੇ ਪਤਾ ਲੱਗੇ,
ਮਤਲਬ ਜਿਹੜੇ ਮੇਰੇ ਵੋਟਰ ਨੇ, ਜਿਹੜੇ ਮੇਰੇ ਹਮਦਰਦ ਨੇ, ਜਿਨ੍ਹਾਂ ਨੇ ਮੈਨੂੰ ਚੁਣ ਕੇ ਭੇਜਿਆ, ਉਹਨਾਂ ਨੂੰ ਪਤਾ ਤਾਂ ਲੱਗੇ ਕੀ ਬੋਲ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਮੈਂ ਕਿਹਾ ਜੀ ਮੇਰੇ ਤੋਂ ਨਹੀਂ ਹਮਕੋ ਤੁਮਕੋ ਬੋਲਿਆ ਜਾਂਦਾ ਇਹ, ਫਿਰ ਮੈਂ ਹੋਰ ਜਗ੍ਹਾ ਬੋਲ ਲੂੰਗਾ, ਪਰ ਇੱਥੇ ਮੁਸ਼ਕਿਲ ਹੈ।
ਨਹੀਂ, ਤੁਹਾਡੇ ਵਾਂਗੂ ਇੱਕ ਅਕਾਲੀ ਦਲ ਦੇ ਐਮਪੀ ਵੀ ਰਹੇ ਹੋ, ਕਹਿੰਦੇ ਜੀ ਮੈਡਮ ਜੀ ਨਾ ਟਾਪਾ ਜਾਤਾ ਨਾ ਲਾਂਘਾ ਜਾਤਾ, ਹਨਾ? ਉਹਦੇ ਉਹਨਾਂ ਦੀ ਪ੍ਰੋਬਲਮ ਹੋ ਗਈ ਨਾ, ਉਹਨਾਂ ਨੂੰ ਪੰਜਾਬੀ ਦੀ ਸਮਝ ਨਹੀਂ ਲੱਗਦੀ, ਅਸੀਂ ਤੇ ਪੰਜਾਬੀ 'ਚ ਹੀ ਗੱਲ ਕਰਾਂਗੇ ਨਾ ਜੀ।
ਹਾਂ ਨਹੀਂ, ਉੱਥੇ ਪੋਜੀਸ਼ਨ ਇਹ ਹੈ ਵੀ ਉੱਥੇ ਟਰਾਂਸਲੇਸ਼ਨ ਕਰਨ ਵਾਲੇ ਬੈਠੇ ਹੁੰਦੇ ਨੇ।
ਬੈਠੇ ਹੁੰਦੇ ਨੇ,
ਹਾਂਜੀ, ਉਹ ਮੈਨੂੰ ਫਿਰ ਆਇਆ ਇੱਕ ਸਰਦਾਰ ਜੀ ਆਏ, ਮੈਨੂੰ ਕਹਿੰਦੇ ਜੀ ਤੁਸੀਂ ਪਹਿਲੇ ਦਿਨ ਦੱਸ ਦਿਆ ਕਰੋ ਵੀ ਮੈਂ ਜੋ ਬੋਲਣਾ ਪੰਜਾਬੀ 'ਚ ਬੋਲਣਾ ਅਤੇ ਮੈਂ ਉਹਦਾ ਲੱਥਾ ਲੋਕਾਂ ਨੂੰ ਦੱਸ ਦਿਆ ਕਰੂੰਗਾ।
ਟਰਾਂਸਲੇਸ਼ਨ।
ਹਾਂਜੀ, ਫਿਰ ਮੈਂ ਦੇਖਿਆ ਉਹ ਵੀ ਪਾਕਿਸਤਾਨੋਂ ਆਏ ਹੋਏ ਸੀਗੇ।
ਅੱਛਾ ਜੀ,
ਮੈਂ ਕਿਹਾ ਪਤਾ ਨਹੀਂ ਮੇਰੀ ਪੰਜਾਬੀ ਸਮਝ ਚੁੱਕਾ ਕਿ ਨਹੀਂ।
ਉਹ ਸਭ ਤੋਂ ਵੱਡੀ ਪ੍ਰੋਬਲਮ ਆ ਉਹਦੇ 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 ਚੌਲ ਨੂੰ ਚੋਲ, ਕੌਲੀ ਨੂੰ ਕੋਲੀ।
ਚਲੋ ਜ਼ਿੰਦਗੀ 'ਚ ਬਹੁਤ ਕੋਲੀ ਨੂੰ ਕੋਲੀ। ਹਾਲੇ ਮੈਂ ਗਿਣਤੀ ਨਹੀਂ ਕੀਤੀ, ਜੇ ਗਿਆਰਾਂ ਬਾਰਾਂ ਤੇਰਾਂ ਗਣੀ ਲਗਾ ਕੇ।
ਚਲੋ ਵੈਸੇ ਸ਼ੁੱਧ ਹੀ ਬੋਲਣੇ ਚਾਹੀਦੇ ਨੇ।
ਨਹੀਂ ਜੀ, ਪਤਾ ਕੀ ਗੱਲ ਹੈ, ਅਗਰ ਤੁਸੀਂ ਵੈਸੇ ਤਾਂ ਹਰ ਬੰਦੇ ਨੂੰ ਚਾਹੀਦਾ ਵੀ ਸ਼ੁੱਧ ਬੋਲੇ, ਪਰ ਜੇ ਤੁਸੀਂ ਸਟੇਜ 'ਤੇ ਜਾਂਦੇ ਹੋ, ਜੇ ਤੁਹਾਨੂੰ ਸਟੇਜ 'ਤੇ ਜਾਣ ਦਾ ਮੌਕਾ ਮਿਲਦਾ, ਗਾਉਣ ਦਾ ਮੌਕਾ ਮਿਲੇ ਚਾਹੇ ਸਪੀਚ ਕਰਨ ਦਾ ਮੌਕਾ ਮਿਲੇ, ਫਿਰ ਤੁਹਾਡੀ ਜ਼ਬਾਨ ਸ਼ੁੱਧ ਚਾਹੀਦੀ ਹੈ।
ਹੂੰ ਹੂੰ।